Hello guys, back to my channel, back to my blog. ਅੱਜ ਦੇ ਨਿਊ ਬਲੌਗ ਦੀ ਸਟਾਰਟਿੰਗ ਹੋ ਚੱਕੀ ਹੈ ਦਰਸ਼ਕੋ ਪੌਣੇ ਸੱਤ ਵਜੇ ਸਵੇਰ, ਕਿਉਂਕਿ ਅੱਜ ਨਾ ਮੈਂ ਕੱਢਦੀ ਸੀ ਬੋਕਰ। ਮੈਨੂੰ ਕੱਢਣ ਲੱਗੀ ਨੂੰ ਬੋਕਰ ਹੋਈ ਪਰੇਸ਼ਾਨੀ। ਬੋਕਰ ਕੱਢਦੀ ਨੂੰ ਮੈਨੂੰ ਪਰੇਸ਼ਾਨੀ ਨਹੀਂ ਹੁੰਦੀ ਦਰਸ਼ਕੋ। ਮੈਂ ਪੁਦੀਨਾ ਲਾਇਆ ਸੀ ਛੋਟੀ ਜਿਹੀ ਡਾਹਣੀ ਤੋਂ, ਬੜੇ ਪਿਆਰ ਨਾਲ ਲਾਇਆ ਸੀ ਤੇ ਅੱਜ ਨਾ ਇਸ ਨੇ ਬਹੁਤ ਸਾਰੀ ਗਰੋਥ ਕਰ ਲਈ ਸੀਗੀ, ਬਹੁਤ ਸਾਰਾ ਇਸਨੇ ਏਰੀਆ ਮੱਲ ਲਿਆ ਸੀਗਾ ਤੇ ਫਿਰ ਮੈਂ ਇੱਥੋਂ ਇਹਨੂੰ ਪੱਟਣਾ ਪਿਆ ਮੈਨੂੰ, ਕਿਉਂਕਿ ਇਸ ਦੇ ਕੀ ਕੀ ਫਾਇਦੇ ਆ, ਵੀਡੀਓ ਦੇ ਐਂਡ ਤੱਕ ਦਰਸ਼ਕੋ ਜ਼ਰੂਰ ਬਣੇ ਰਹੋ, ਆਪਾਂ ਇਸ ਦੇ ਫਾਇਦੇ ਤੁਹਾਨੂੰ ਗਿਣਾਵਾਂਗੇ। ਤੇ ਆਹ ਦੇਖੋ ਜੀ, ਅੱਧੋਂ ਜ਼ਿਆਦਾ ਮੈਂ ਪੱਟ ਲਿਆ ਸੀਗਾ। ਮੈਂ ਕਿਹਾ ਚਲੋ ਇਸ ਦੀਆਂ ਪੱਤੀਆਂ, ਵੈਸੇ ਤਾਂ ਚਲੋ ਹਰ ਇੱਕ ਨੂੰ ਇਸ ਦੀ ਚਟਨੀ ਵਗੈਰਾ ਸਭ ਹਨਾ ਪਸੰਦ ਹੈਗਾ, ਤੇ ਜਿਹੜਾ ਇਸ ਦਾ ਪਾਊਡਰ ਆਪਾਂ ਪੱਤੀਆਂ ਸੁਕਾ ਕੇ ਬਣਾ ਲੈਂਦੇ ਹਾਂ, ਉਹ ਵੀ ਬਹੁਤ ਸਾਰੀਆਂ ਬਿਮਾਰੀਆਂ ਤੋਂ, ਬਹੁਤ ਸਾਰੇ ਆਪਾਂ ਨੂੰ ਹਨਾ ਬਹੁਤ ਸਾਰੀਆਂ ਚੀਜ਼ਾਂ 'ਚ ਪੈਂਦਾ। ਉਹ ਕਿਹੜੀਆਂ ਕਿਹੜੀਆਂ ਚੀਜ਼ਾਂ 'ਚ ਇਹ ਪੈਂਦਾ, ਵਰਤਿਆ ਜਾਂਦਾ, ਉਹ ਆਪਾਂ ਤੁਹਾਨੂੰ ਸਾਰਾ ਦੱਸਾਂਗੇ। ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ ਜੀ। ਹੁਣ ਆਪਾਂ ਇਸ ਨੂੰ ਸਾਰੇ ਨੂੰ ਵਧੀਆ ਦੋ ਤਿੰਨ ਪਾਣੀਆਂ 'ਚੋਂ ਧੋ ਕੇ ਤੇ ਇਸ ਨੂੰ ਆਪਾਂ ਲਾ ਦਿਆਂਗੇ ਸੁੱਕਣੇ। ਸੁੱਕਣ ਤੋਂ ਬਾਅਦ ਇਸ ਦੀਆਂ ਜਿਹੜੀਆਂ ਪੱਤੀਆਂ ਇਹਨਾਂ ਦੀਆਂ ਡਾਹਣੀਆਂ ਤੋਂ ਅੱਡ ਕਰ ਲਾਂਗੇ। ਅੱਡ ਕਰਨ ਤੋਂ ਬਾਅਦ ਫਿਰ ਇਸ ਦਾ ਇੱਕ ਆਪਾਂ ਬਣਾ ਲਾਂਗੇ ਜੀ ਪਾਊਡਰ। ਤੇ ਪਾਊਡਰ ਵੀ ਵਰਤ ਸਕਦੇ ਹਾਂ ਆਪਾਂ, ਪੱਤੀਆਂ ਵੀ ਵਰਤ ਸਕਦੇ ਹਾਂ। ਕਿਸ ਕਿਸ ਚੀਜ਼ਾਂ ਦੇ ਲਈ ਇਹਦੀ ਵਰਤੋਂ ਕੀਤੀ ਜਾਂਦੀ ਹੈ, ਇੱਕ ਵਾਰੀ ਆਪਾਂ ਇੱਥੇ ਨੂੰ ਧੋ ਕੇ ਸੁਕਾਤਾ। ਹੁਣ ਆਪਾਂ ਕਰਦੇ ਹਾਂ ਜੀ ਇਸ ਦਾ ਵੇਟ। ਹਾਂਜੀ ਦਰਸ਼ਕੋ, ਆਪਾਂ ਇਸ ਨੂੰ ਵਧੀਆ ਧੋ ਲਿਆ ਸੀਗਾ, ਪੁਦੀਨੇ ਨੂੰ ਸੁਕਾ ਲਿਆ ਦੋ ਦਿਨ। ਹੁਣ ਆਪਾਂ ਇਸ ਦੀਆਂ ਪੱਤੀਆਂ ਜਿਹੜੀਆਂ ਅਲੱਗ ਕਰ ਲਾਂਗੇ ਡਾਹਣੀਆਂ ਤੋਂ। ਉਸ ਤੋਂ ਬਾਅਦ ਇਹਨੂੰ ਛਾਵੇਂ ਸੁਕਾਵਾਂਗੇ। ਛਾਵੇਂ ਸੁਕਾਉਣ ਤੋਂ ਬਾਅਦ ਇਸ ਦਾ ਆਪਾਂ ਪਾਊਡਰ ਬਣਾਵਾਂਗੇ ਜੀ। ਤੇ ਆਪਾਂ ਕਦੋਂ ਲੈਣਾ ਤੇ ਕਿਵੇਂ ਲੈਣਾ, ਉਹ ਆਪਾਂ ਤੁਹਾਨੂੰ ਸਾਰਾ ਦੱਸ ਦਿਆਂਗੇ। ਤੇ ਇਹਦੇ ਵਿੱਚ ਜਿਹੜੇ ਤੱਤਵ ਗੁਣ ਪਾਏ ਜਾਂਦੇ ਆ, ਆਇਰਨ, ਪੋਟੇਸ਼ੀਅਮ, ਕੈਲਸ਼ੀਅਮ, ਸੋਡੀਅਮ ਤੇ ਮੇਗਾ ਥ੍ਰੀ, ਇੱਦਾਂ ਦੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਜਿਹੜੇ ਤੱਤਵ ਹੈ ਪਾਏ ਜਾਂਦੇ ਆ। ਇਹ ਬਹੁਤ ਵਧੀਆ ਚੀਜ਼ ਹੈ ਜੀ। ਗਰਮੀਆਂ ਦੇ ਵਿੱਚ ਜਿਹੜੀ ਇਹਦੀ ਤਸੀਰ ਹੈ ਬਹੁਤ ਠੰਡੀ ਹੁੰਦੀ ਹੈ। ਗਰਮੀਆਂ ਦੇ ਵਿੱਚ ਵੱਧ ਤੋਂ ਵੱਧ ਇਸ ਨੂੰ ਯੂਜ਼ ਕਰਿਓ, ਤੇ ਕਿਉਂਕਿ ਇਹਦੇ ਜਿਹੜੇ ਫਾਇਦੇ ਆ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ ਕਿ ਇੱਕ ਆਮ ਜਿਹਾ ਜਿਹੜਾ ਪੁਦੀਨਾ ਉਸਦੇ ਕੀ ਕੀ ਫਾਇਦੇ ਆ। ਜੇ ਆਪਣੇ ਪੇਟ ਦੇ ਅੰਦਰ ਸੂਜਨ ਆ ਗਈ ਹੈ ਤਾਂ ਅੱਠ ਤੋਂ ਦਸ ਪੱਤੇ ਇਸ ਦੇ ਉਬਾਲ ਕੇ ਸੁਬਾਹ ਨਿਰਣੇ ਕਾਲਜੇ ਲਓ। ਇੱਕ ਗਲਾਸ ਪਾਣੀ ਦਾ ਪਾਉਣਾ, ਉਸ ਨੂੰ ਜਦੋਂ ਅੱਧਾ ਗਲਾਸ ਰਹਿ ਜੇ ਉਸ ਨੂੰ ਪੁਣ ਕੇ ਕੋਸਾ ਜਿਹਾ ਕਰਕੇ ਉਸ ਨੂੰ ਪੀ ਲਓ। ਜਿਹੜੀ ਤੁਹਾਡੇ ਪੇਟ ਦੀ ਸੂਜਨ ਹੈ, ਹਰ ਇੱਕ ਸਮੱਸਿਆ ਦਾ ਹੱਲ, ਹਰ ਇੱਕ ਸਮੱਸਿਆ ਦਾ ਹੱਲ ਜਿਹੜਾ ਤੁਹਾਨੂੰ ਇਸ ਤੋਂ ਮਿਲੂਗਾ ਜੀ, ਜਿਹੜਾ ਲਾਭ ਹੈ। ਤੇ ਪੇਟ 'ਚ ਸੂਜਨ ਹੈ, ਉਲਟੀ ਆਉਣਾ, ਬਦਹਜ਼ਮੀ ਰਹਿੰਦੀ ਹੈ, ਹੋਰ ਵੀ ਕਈ ਸਾਰੀਆਂ ਬਿਮਾਰੀਆਂ ਦੇ ਇਲਾਜ ਇੱਕ ਇਹ ਪੁਦੀਨਾ ਕਰਦਾ। ਇਸ ਨੂੰ ਕਈ ਸਾਰੀਆਂ ਦਵਾਈਆਂ ਦੇ ਵਿੱਚ, ਕਈ ਸਾਰੀਆਂ ਕਰੀਮਾਂ ਦੇ ਵਿੱਚ ਵਰਤਿਆ ਜਾਂਦਾ ਹੈਗਾ। ਤੇ ਜੇਕਰ ਕਿਸੇ ਵੀ ਭੈਣ ਦੇ ਪਿੰਪਲ ਹੋਣ ਤਾਂ ਇਸ ਦਾ ਪੇਸਟ ਬਣਾ ਕੇ ਪੱਤੀਆਂ ਦਾ ਤੇ ਫੇਸ 'ਤੇ ਲਾਇਆ ਜਾਵੇ ਤਾਂ ਆਪਣੇ ਜਿਹੜੇ ਫੇਸ ਦਾ ਪਿੰਪਲ ਹੈ ਉਹ ਵੀ ਗਾਇਬ ਹੋ ਜਾਂਦੇ ਹੈ ਤੇ ਤਾਜ਼ਗੀ ਮਿਲਦੀ ਆਪਣੇ ਚਿਹਰੇ ਨੂੰ, ਕਿਉਂਕਿ ਇੱਕ ਕੁਦਰਤ ਬੰਨੀਓ ਜਿਹੜਾ ਆਪਾਂ ਨੂੰ ਇੱਕ ਜੜੀ ਬੂਟੀ ਪ੍ਰਦਾਨ ਹੋਈ ਹੈ ਅਤੇ ਇਸ ਦਾ ਵੱਧ ਤੋਂ ਵੱਧ ਸੇਵਨ ਤੁਸੀਂ ਕਰ ਸਕਦੇ ਹੋ, ਕਿਉਂਕਿ ਇਹ ਬਹੁਤ ਵਧੀਆ ਚੀਜ਼ ਹੈ। ਅਤੇ ਜਿਹਦੇ ਮੂੰਹ 'ਚ ਬਦਬੂ ਆਉਂਦੀ ਹੈ, ਚਾਰ ਤੋਂ ਪੰਜ ਪੱਤੀਆਂ ਲੈ ਕੇ ਉਸਨੂੰ ਵਧੀਆ ਪਾਣੀ 'ਚ ਉਬਾਲ ਕੇ ਅਤੇ ਉਸਦੇ ਕੁਰਲੇ ਕਰਨ ਦੇ ਨਾਲ ਆਪਣੇ ਮੂੰਹ ਦੀ ਬਦਬੂ ਹੈ ਜਿਹੜੀ ਉਹ ਗਾਇਬ ਹੋ ਜਾਂਦੀ ਹੈ। ਅਤੇ ਹੱਥਾਂ ਪੈਰਾਂ ਨੂੰ ਸੂਜਨ ਆਉਣਾ, ਤੁਹਾਡੇ ਪੇਟ 'ਚ ਕੋਈ ਵੀ ਖਰਾਬੀ ਆ, ਮਹਾਂਮਾਰੀ ਦੇ ਟਾਈਮ ਲੇਡੀਜ਼ ਨੂੰ ਦਿੱਕਤ ਹੁੰਦੀ ਹੈ, ਉਸ ਤੋਂ ਵੀ ਬਹੁਤ ਵਧੀਆ ਰਿਜ਼ਲਟ ਹੈ ਜਿਹੜੇ ਬਹੁਤ ਜ਼ਿਆਦਾ ਰਾਹਤ ਮਿਲਦੀ ਹੈ ਇਸ ਇੱਕ ਪੁਦੀਨੇ ਦੇ ਨਾਲ। ਲੋਕ ਕਹਿ ਦਿੰਦੇ ਆ ਕਿ ਆਪਾਂ ਚਟਨੀ ਕਰਨੀ ਹੈ ਨਾ, ਜਦੋਂ ਇਸ ਦੀ ਆਪਾਂ ਖੁਸ਼ਬੂ ਲੈਂਦੇ ਹਾਂ ਤਾਂ ਕਿੰਨਾ ਇੱਕ ਆਪਣੇ ਦਿਲ ਨੂੰ ਸਕੂਨ ਜਿਹਾ ਮਿਲਦਾ ਹੈ ਨਾ। ਇੱਕ ਇਸ ਦੀ ਖੁਸ਼ਬੂ ਇੰਨੀ ਘੈਂਟ, ਇੰਨੀ ਜ਼ਬਰਦਸਤ ਆ, ਇੰਨਾ ਸਕੂਨ ਮਿਲਦਾ। ਅਤੇ ਜਦੋਂ ਆਪਾਂ ਇਸ ਦਾ ਸੇਵਨ ਕਰਦੇ ਹਾਂ, ਆਪਾਂ ਨੂੰ ਹਰ ਇੱਕ ਬਿਮਾਰੀ ਦਾ ਇਲਾਜ ਇੱਕੋ ਹੀ ਚੀਜ਼ 'ਚ ਮਿਲ ਰਿਹਾ, ਅਤੇ ਕਿਉਂ ਨਾ ਫਿਰ ਆਪਾਂ ਇਸ ਦਾ ਸੇਵਨ ਕਰੀਏ ਦਰਸ਼ਕੋ। ਇਸੇ ਕਰਕੇ ਅੱਜ ਮੈਂ ਕਿਹਾ ਚਲੋ ਸਾਡੇ ਦਰਸ਼ਕਾਂ ਦੇ ਨਾਲ ਕੁਝ ਕੁ ਗੱਲਾਂ ਬਾਤਾਂ ਆਪਾਂ ਪੁਦੀਨੇ ਦੇ ਬਾਰੇ ਸ਼ੇਅਰ ਜ਼ਰੂਰ ਕਰਾਂਗੇ। ਜੇਕਰ ਤੁਹਾਡੇ ਸਿਰ ਦੇ ਵਿੱਚ ਡੈਂਡਰਫ ਹੈ ਤਾਂ ਇਸ ਪੱਤਿਆਂ ਦਾ ਪੇਸਟ ਬਣਾ ਕੇ ਆਪਣੇ ਵਾਲਾਂ ਦੀਆਂ ਜੜ੍ਹਾਂ 'ਚ ਲਾਓ। ਉਸ ਤੋਂ ਬਾਅਦ ਤੁਸੀਂ ਅੱਧਾ ਘੰਟਾ ਇਸ ਨੂੰ ਰੱਖ ਲੈਣਾ। ਜਦੋਂ ਅੱਧੇ ਘੰ ਜਦੋਂ ਅੱਧਾ ਘੰਟਾ ਹੋ ਜੇ, ਉਸ ਤੋਂ ਬਾਅਦ ਤੁਸੀਂ ਆਪਣੇ ਵਾਲਾਂ ਨੂੰ ਠੰਡੇ ਪਾਣੀ ਦੇ ਨਾਲ ਵਧੀਆ ਵਾਸ਼ ਕਰ ਲੈਣਾ ਅਤੇ ਤੁਸੀਂ ਖੁਦ ਬ ਖੁਦ ਰਿਜ਼ਲਟ ਦੇਖੋਗੇ ਕਿ ਨਾ ਡੈਂਡਰਫ ਰਹੂਗਾ, ਨਾ ਕੋਈ ਜੂਆਂ ਦੀ ਕਦੇ ਸਮੱਸਿਆ ਆਊਗੀ ਅਤੇ ਨਾ ਆਪਣੇ ਰੁੱਖੇ ਸੁੱਖੇ ਵਾਲ ਹੋਣਗੇ। ਇਹਦੇ ਨਾਲ ਚਮਕ ਬਹੁਤ ਆਉਂਦੀ ਹੈ ਵਾਲਾਂ ਦੇ ਵਿੱਚ ਵੀ। ਅਤੇ ਮੂੰਹ ਦੀ ਬਦਬੂ ਲਈ, ਸੂਜਨ ਲਈ, ਹੱਥਾਂ ਪੈਰਾਂ 'ਚ ਸੂਜਨ ਹੈ ਤਾਂ ਵੀ ਬਹੁਤ ਵਧੀਆ ਇਸ ਦੇ ਰਿਜ਼ਲਟ ਹੈ। ਜਿਵੇਂ ਕਿ ਮੈਂ ਦੱਸਿਆ ਤੁਹਾਨੂੰ, ਕਰੀਮਾਂ ਦੇ ਵਿੱਚ, ਟੂਥਪੇਸਟ ਦੇ ਵਿੱਚ ਇਸ ਦਾ ਬਹੁਤ ਜ਼ਿਆਦਾ ਪ੍ਰਯੋਗ ਕੀਤਾ ਜਾਂਦਾ ਅਤੇ ਬਹੁਤ ਇਹਦੇ ਵਧੀਆ ਰਿਜ਼ਲਟ ਮਿਲਦੇ ਆ। ਇੰਨਾ ਆਪਾਂ ਜਦੋਂ ਕਈ ਵਾਰੀ ਕੋਈ ਵੀ ਦਵਾਈ ਖਾਂਦੇ ਹਾਂ, ਉਹਨਾਂ ਦੇ ਇੰਨੇ ਰਿਜ਼ਲਟ ਨਹੀਂ ਹੁੰਦੇ। ਜੇ ਇਸ ਨੂੰ ਆਪਾਂ ਸਹੀ ਟਾਈਮੋ ਟਾਈਮ ਵਰਤੀ ਜਾਈਏ ਨਾ, ਤਾਂ ਇਸ ਦੇ ਰਿਜ਼ਲਟ ਬਖੂਬੀ ਬਹੁਤ ਵਧੀਆ ਆਉਂਦੇ ਆ। ਇਹ ਇੱਕ ਆਪਾਂ ਨੂੰ ਵਰਦਾਨ ਹੈ ਜੀ ਰੱਬ ਦੇ ਵੱਲੋਂ, ਅਤੇ ਇਸ ਨੂੰ ਵੱਧ ਤੋਂ ਵੱਧ ਤੁਸੀਂ ਸੇਵਨ ਕਰੋ। ਅਤੇ ਸਾਰੇ ਪੱਤੇ ਜਿਹੜੇ ਮੈਂ ਅਲੱਗ ਕਰ ਲਏ ਡਾਹਣੀਆਂ ਤੋਂ, ਅਤੇ ਬਾਕੀ ਇਸ ਦੇ ਰਿਜ਼ਲਟ ਤੁਸੀਂ ਖੁਦ ਦੇਖੋਗੇ ਦਰਸ਼ਕੋ। ਇਹਨੂੰ ਹੁਣ ਆਪਾਂ ਸੁਕਾਵਾਂਗੇ। ਠੀਕ ਹੈ ਜੀ, ਵੀਡੀਓ ਵਧੀਆ ਲੱਗੇ ਸ਼ੇਅਰ ਜ਼ਰੂਰ ਕਰਿਓ। ਮਿਲਦੇ ਨੈਕਸਟ ਬਲੌਗ 'ਚ, ਬਾਏ ਬਾਏ।